ਲਓ ਜੀ, ਆ ਜਾਓ ਫਿਰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਰਹਿੰਦੇ ਨੇ, ਇੰਸਟਾਗ੍ਰਾਮ ਦੇ ਜਿਹੜੇ ਬਾਹਲੇ ਕਰੇਜ਼ੀ ਨੇ, ਇਸ ਤੋਂ ਇਲਾਵਾ ਹੋਰ ਜਿਹੜੀਆਂ ਵੱਖ-ਵੱਖ ਐਪ ਨੇ, ਸਨੈਪਚੈਟ ਹੋ ਗਈ, ਮੌਜ ਹੋ ਗਈ, ਇਸ ਤੋਂ ਇਲਾਵਾ ਹੋਰ ਬਹੁਤ ਐਪ ਨੇ ਜਿਹੜੇ ਉਹਨਾਂ ਦੇ ਉੱਤੇ ਫੇਮਸ ਹੋਣ ਦੇ ਵਾਸਤੇ, ਲਾਈਕ ਕਮੈਂਟ ਦੇ ਚੱਕਰਾਂ ਦੇ ਵਾਸਤੇ ਪਤਾ ਨਹੀਂ ਕਿਹੜੇ-ਕਿਹੜੇ ਕੰਮ ਕਰਦੇ ਨਜ਼ਰ ਆ ਰਹੇ, ਆਪਣੀ ਜਾਨ ਦੀ ਬਾਜ਼ੀ ਵੀ ਲਾ ਦਿੰਦੇ ਨੇ। ਅਜਿਹੀ ਇੱਕ ਵੀਡੀਓ ਜਿਹਦੇ ਵਿੱਚ ਇੱਕ ਮੁਟਿਆਰ ਚੰਗੀ ਪਹਾੜਾਂ ਦੇ ਵਿੱਚ ਜਾ ਕੇ ਚੁੰਨੀ ਲਹਿਰਾਉਂਦੀ ਹੈ, ਚੁੰਨੀ ਲਹਿਰਾ ਕੇ ਐਨ ਪੂਰੀ ਮਜ਼ੇਦਾਰ ਵੀਡੀਓ ਬਣਾਉਂਦੀ ਹੈ। ਸਕਰੀਨ ਤੇ ਨਾਲ ਨਾਲ ਵੀਡੀਓ ਤੁਸੀਂ ਦੇਖ ਰਹੇ ਹੋ ਚੱਲ ਰਹੀ ਹੈ ਕਿ ਕਿਵੇਂ ਇੱਕ ਕੁੜੀ ਜਿਹੜੀ ਕਿ ਉਤਰਦੀ ਹੈ ਤੇ ਚੁੰਨੀ ਫੜ ਕੇ ਚੰਗੀ ਲਹਿਰਾਉਂਦੀ ਹੈ ਤੇ ਕਹਿੰਦੀ ਆਪਦੀ ਨਾਲ ਦੀ ਸਾਥ ਨੂੰ ਵੀ ਵੀਡੀਓ ਵਧੀਆ ਬਣ ਗਈ ਕਿ ਨਹੀਂ ਬਣ ਗਈ। ਐਦਾਂ ਕਰਕੇ ਚਲੋ ਵੀਡੀਓ ਬਣਾ ਲਈ। ਵੀਡੀਓ ਬਣਾਉਣ ਤੋਂ ਬਾਅਦ ਜਦੋਂ ਇਹ ਉਤਰਦੀ ਆ, ਉਤਰਨ ਵੇਲੇ ਵੀ ਥੋੜੀ ਸ਼ਰਾਰਤ ਕਰਦੀ ਨਜ਼ਰ ਆ ਰਹੀ ਹੈ, ਚੌੜ ਜੀ ਕਰਦੀ ਆਉਂਦੀ ਆਉਂਦੀ ਦਾ ਪੈਰ ਜਿਹੜਾ ਸਲਿੱਪ ਹੋ ਜਾਂਦਾ, ਤਾਂ ਫਿਰ ਦੇਖੋ ਫਿਰ ਕਿਵੇਂ ਪਹਾੜਾਂ ਦੇ ਵਿੱਚ ਲੋਟਣੀਆਂ ਖਾਂਦੀ ਇਹ ਜਾਂਦੀ ਆ। ਤਾਂ ਵੀਡੀਓ ਬਣਾਉਣ ਤਾਂ ਕੋਈ ਹੋਰ ਗਈ ਸੀ, ਬਣ ਕੋਈ ਹੋਰ ਗਈ। ਕਹਿ ਸਕਦੇ ਹਾਂ ਇਹ ਆਖਰੀ ਵੀਡੀਓ ਵੀ ਇਸ ਲੜਕੀ ਦੀ ਹੋ ਸਕਦੀ। ਤੇ ਤਾਂ ਕਿਉਂ ਲੋਕ ਇੰਨੇ ਜਿਹੜੇ ਕਿ ਖਤਰਨਾਕ ਸਟੰਟ ਕਰਦੇ ਨੇ, ਇੰਨੇ ਲੋਕ ਆਪਣੀ ਜਾਨ ਗਵਾ ਚੁੱਕੇ ਨੇ, ਇਸ ਤੋਂ ਬਾਅਦ ਵੀ ਲੋਕ ਉਹਨਾਂ ਵੀਡੀਓ ਤੋਂ ਸਬਕ ਨਹੀਂ ਲੈਂਦੇ। ਸਿਰਫ ਆਪਣੇ ਆਪ ਨੂੰ ਫੇਮਸ ਕਰਨ ਦੇ ਵਾਸਤੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਇਹਨਾਂ ਦੇ ਵੱਲੋਂ ਅਜਿਹੇ ਸਟੰਟ ਕੀਤੇ ਜਾਂਦੇ ਨੇ ਜੋ ਉਹਨਾਂ ਲਈ ਖਤਰਾ ਵੀ ਬਣ ਜਾਂਦੇ ਨੇ। ਤਸਵੀਰਾਂ ਲਗਾਤਾਰ ਸਕਰੀਨ ਤੇ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਥਾਂ ਤੇ ਇਹ ਖੜੀ ਸੀ, ਇੱਥੇ ਕੋਈ ਹੋਰ ਵੀ ਹਾਦਸਾ ਵਾਪਰ ਸਕਦਾ ਸੀ, ਕੋਈ ਜ਼ਹਿਰੀਲਾ ਜਾਨਵਰ ਵੀ ਆ ਸਕਦਾ ਸੀ, ਤਾਂ ਫਿਰ ਕੀ ਕਰ ਦਿੱਤਾ? ਕਿਉਂ ਨਹੀਂ ਲੋਕ ਸਮਝਦੇ? ਠੀਕ ਹੈ, ਫੇਮਸ ਹੋਣ ਵਾਸਤੇ ਹੋਰ ਵੀ ਬਹੁਤ ਗੁਣ ਹੋ ਸਕਦਾ, ਰੱਬ ਨੇ ਇਨਸਾਨ ਨੂੰ ਬਣਾਇਆ, ਕੋਈ ਨਾ ਕੋਈ ਟੈਲੈਂਟ ਤਾਂ ਇਸ ਦੇ ਵਿੱਚ ਵੀ ਹੋਊਗਾ, ਤਾਂ ਫਿਰ ਉਸ ਟੈਲੈਂਟ ਨੂੰ ਕਿਉਂ ਨਹੀਂ ਇਹ ਜਿਹੜਾ ਕਿ ਵਰਤਦੇ, ਤਾਂ ਕਿਉਂ ਅਜਿਹੇ ਸਟੰਟ ਕਰਦੇ ਨੇ ਖਤਰਨਾਕ? ਜੇਕਰ ਤੁਸੀਂ ਵੀਡੀਓ ਬਣਾਉਣੀਆਂ ਨੇ, ਠੀਕ ਹੈ, ਵੀਡੀਓ ਬਣਾਓ, ਆਪਣਾ ਟੈਲੈਂਟ ਦਿਖਾਓ ਤਾਂ ਕਿ ਲੋਕਾਂ ਨੂੰ ਵੀ ਚੰਗਾ ਲੱਗੇ, ਤੁਹਾਡੇ ਕੰਟੈਂਟ ਨੂੰ ਲੋਕ ਆਪ ਹੀ ਪਸੰਦ ਕਰਨਗੇ। ਜੇਕਰ ਤੁਸੀਂ ਕਿਸੇ ਚੀਜ਼ ਨੂੰ, ਕਿਸੇ ਨੂੰ ਵੀ ਚੰਗੀ ਚੀਜ਼ ਪਰੋਸੋਗੇ, ਚੰਗਾ ਕੰਟੈਂਟ ਪਾਓਗੇ, ਤਾਂ ਲੋਕਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ, ਲੋਕ ਖੁਦ ਚੰਗਾ ਕੰਟੈਂਟ ਦੇਖਣਾ ਪਸੰਦ ਕਰਨਗੇ। ਚੰਗੇ ਲੋਕ ਹਮੇਸ਼ਾ ਚੰਗਾ ਕੰਟੈਂਟ ਦੇਖਦੇ ਨੇ, ਮਾੜੇ ਲੋਕਾਂ ਦੀ ਤਾਂ ਅਸੀਂ ਗੱਲ ਹੀ ਕੀ ਕਰੀਏ, ਉਹ ਤਾਂ ਤੁਸੀਂ ਖੁਦ ਸਮਝਦਾਰ ਹੋ। ਤਾਂ ਫਿਰ ਤੁਸੀਂ ਅਜਿਹੀਆਂ ਵੀਡੀਓ ਬਣਾਓ ਜਿਸ ਦੇ ਨਾਲ ਲੋਕਾਂ ਨੂੰ ਸਿੱਖਿਆ ਮਿਲੇ, ਲੋਕਾਂ ਨੂੰ ਕੁਝ ਸਿੱਖਣ ਨੂੰ ਵੀ ਮਿਲੇ, ਜਾਂ ਫਿਰ ਤੁਹਾਡਾ ਕੰਟੈਂਟ ਦੇਖ ਕੇ ਲੋਕਾਂ ਨੂੰ ਚੰਗਾ ਲੱਗੇ। ਤਾਂ ਅਜਿਹੇ ਖਤਰੇ ਵਾਲੀਆਂ ਚੀਜ਼ਾਂ ਕਰਕੇ ਤੁਸੀਂ ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਪਾਉਂਦੇ ਹੋ। ਕੀ ਪਤਾ ਜੇਕਰ ਤੁਹਾਡੀ ਇਹ ਆਖਰੀ ਵੀਡੀਓ ਹੁੰਦੀ ਤਾਂ ਇਸ ਤੋਂ ਬਾਅਦ ਤੁਹਾਡੇ ਸੋਸ਼ਲ ਮੀਡੀਆ ਦੇ ਉੱਤੇ ਕੌਣ ਵੀਡੀਓ ਅਪਲੋਡ ਕਰਦਾ? ਫਿਰ ਤਾਂ ਤੁਹਾਡੀਆਂ ਅੰਤਿਮ ਰਸਮਾਂ ਦੀ ਹੀ ਵੀਡੀਓ ਦੋ ਚਾਰ ਕੁ ਪੈਣੀਆਂ ਸੀ, ਉਸ ਤੋਂ ਬਾਅਦ ਤੁਹਾਡੇ ਅਕਾਊਂਟ ਬੰਦ। ਤਾਂ ਫਿਰ ਕਿਉਂ ਅਜਿਹੇ ਪੁੱਠੇ ਕੰਮ ਕਰਦੇ ਜੋ ਤੁਹਾਡੀ ਜ਼ਿੰਦਗੀ ਨੂੰ ਜ਼ੋਖਮ ਦੇ ਵਿੱਚ ਪਾ ਰਹੇ ਨੇ? ਤਾਂ ਘੱਟੋ ਘੱਟ ਅਜਿਹੇ ਸਟੰਟ ਨਾ ਕਰਿਆ ਕਰੋ, ਬਲਕਿ ਤੁਸੀਂ ਅਜਿਹੀਆਂ ਵੀਡੀਓ ਪਾਓ ਜਿਸ ਦੇ ਵਿੱਚ ਤੁਹਾਡੀ ਜਾਨ ਵੀ ਖਤਰੇ ਦੇ ਵਿੱਚ ਨਾ ਪਵੇ, ਤੁਹਾਡੀ ਪਰੋਸੀ ਹੋਈ ਚੀਜ਼ ਨੂੰ ਲੋਕ ਜਿਹੜਾ ਕਿ ਦੇਖਣ, ਉਸ ਨੂੰ ਆਪੇ ਸ਼ੇਅਰ ਕਰਨਗੇ, ਆਪੇ ਲਾਈਕ ਕਰਨਗੇ, ਆਪੇ ਕਮੈਂਟ ਕਰਨਗੇ। ਤਾਂ ਘੱਟੋ ਘੱਟ ਅਜਿਹੇ ਖਤਰਨਾਕ ਸਟੰਟ ਨਾ ਕਰਿਆ ਕਰੋ। Bureau report, Chankata news.